ਕੱਲ ਤੁਸੀਂ ਮੈਨੂੰ ਆਖਿਆ ਪ੍ਰਧਾਨ ਜੀ ਨੇ ਆਖਿਆ ਕੱਲ ਇਹਨਾਂ ਨੂੰ ਜਾ ਕੇ ਇਹਨਾਂ ਦੇ ਘਰ-ਘਰ ਜਾ ਕੇ ਜਿਹੜੀ ਡਾਕੂਮੈਂਟ ਜਿਹੜੋ ਲਿਆਓ ਤੁਸੀਂ ਮੈਂ ਸਵੇਰੇ ਗਿਆ ਕੋਲੀਆਂ ਪੰਮਾ ਭਾਦਰਪੁਰ ਸਾਰੇ ਸੁਣ ਰਹੇ ਹੋ ਨਾ ਤੁਸੀਂ ਪਿੱਛੋਂ ਤਰਾਜ ਕਿਸੇ ਨੇ ਨਹੀਂ ਕਰਦਾ ਮੈਂ ਕੇਦੇ ਟੰਗਰ ਰੁੜ ਗਏ ਕੇਦੀਆਂ ਭੇਡਾਂ ਰੁੜ ਗੀਆਂ ਕਾਗਜ਼ ਪੱਤਰ ਉਹ ਵੀ ਅਸੀਂ ਲਿਆਂਦੇ ਆ ਮੈਨ ਕਾਗਜ਼ ਪੱਤਰ ਜਿਹੜੇ 35 ਜਿਹੜੇ ਘਰ ਨੇ ਸਾਡੇ ਉਹ ਪ੍ਰਧਾਨ ਜੀ ਦੇ ਕੋਲ ਕਾਗਜ਼ੇ ਬਾਕੀ ਜਿਹੜੇ ਇਹਨਾਂ ਲੋਕਾਂ ਨੇ ਜਿਹਦੇ ਭੇਡਾਂ ਰੁੜ ਗਈਆਂ ਜਿਹਦੀਆਂ ਮੱਝਾਂ ਰੁੜ ਗਈਆਂ ਜਿਹਦਾ ਕੋਲਾ ਰੁੜ ਗਿਆ ਨੇ ਮੈਂ ਦੋ ਗੱਲਾਂ ਹਾਂਜੀ ਜਿਹੜੀਆਂ ਪਸ਼ੂ ਰੁੜ ਗਏ ਆ ਹਾਂਜੀ ਉਹਦੀਆਂ ਗਰਦੋਰੀਆਂ ਵੱਖਰੀਆਂ ਹੋਣੀਆਂ। ਅੱਛਾ ਇੱਕ ਥਰ ਅੱਗੇ ਲੱਗਦਾ। ਉਹ ਉਹਦਾ ਇਹਦੇ ਨਾਲ ਕੋਈ ਸੰਬੰਧ ਨਹੀਂ। ਠੀਕ ਉਹ ਗਦੋਰੀਆਂ ਵੱਖਰੀਆਂ ਹੋਣਗੀਆਂ ਕੱਲ ਦੇ ਅ ਅਸੀਂ ਮੀਟਿੰਗ ਕਰਕੇ ਅਧਿਕਾਰੀਆਂ ਨੂੰ ਕਹਿ ਦਿੰਦਾ। ਹਾਂਜੀ ਚਾਹੇ ਕਿਸੇ ਦੇ ਪਸ਼ੂ ਰੁੜੇ ਆ ਚਾਹੇ ਕਿਸੇ ਦਾ ਚਾਰਾ ਰੁੜਿਆ ਕਿਸੇ ਦਾ ਮਕਾਨ ਜੋ ਵੀ ਹੈ। ਹਾਂਜੀ ਉਹ ਵੱਖਰਾ ਇੱਕ ਸਹਾਇਤਾ ਮਿਲਣੀ ਹੈ। ਸੁਰਉ ਨਾਲ ਸਹਾਇਤਾ ਠੀਕ ਆ। ਅੱਜ ਸਿਰਫ ਅਸੀਂ ਜਿਹੜੇ ਤੁਸੀਂ 35 ਘਰ ਦੱਸੇ ਸੀ ਹਾਂਜੀ ਉਹਨਾਂ ਨੂੰ ਫੋਲਡਿੰਗ ਮੰਜੇ ਤੇ ਉਹ ਜਿਹੜੇ ਗੱਦੇ ਹਾਂਜੀ ਤੇ ਸਿਲੰਡਰ ਇਹ ਅਸੀਂ ਅੱਜ ਦੇ ਰਹੇ ਹਾਂ ਠੀਕ ਹੈ ਮੁੱਖ ਮੰਤਰੀ ਜੀ ਨੇ ਕਿਹਾ ਕਿ ਜ਼ਮੀਨ ਦਾ ਮਾਲਕ ਭਾਵੇਂ ਜਿਹੜਾ ਮਰਜ਼ੀ ਹੋਵੇ ਜਿਸ ਬੰਦੇ ਨੇ ਠੇਕੇ ਤੇ ਲਈ ਹੈ ਕਾਸਟਰ ਜਿਹੜਾ ਮੁਆਵਜ਼ਾ ਉਹਨੂੰ ਮਿਲਣਾ ਹੈ ਠੀਕ ਹੈ ਜਿਹੜੇ ਜੂਪੀ ਦੇ ਸਾਥੀ ਸਾਡੇ ਇੱਥੇ ਸਬਜ਼ੀ ਦਾ ਕੰਮ ਕਰਦੇ ਆ ਬੜੀ ਮਿੱਟੀ ਨਾਲ ਮਿੱਟੀ ਹੋ ਕੇ ਕੰਮ ਕਰਦੇ ਆ ਵੀ ਉਹਨਾਂ ਦਾ ਮੁਆਵਜ਼ਾ ਉਹਨਾਂ ਨੂੰ ਮਿਲਣਾ ਜਿਨ੍ਹਾਂ ਨੇ ਉਹ ਫਸਲ ਬੀਜੀ ਹੈ ਕਿਉਂਕਿ ਮਾਲਕ ਨੇ ਤਾਂ ਠੇਕਾ ਲੈ ਲਿਆ ਉਹ ਤਾਂ ਲੈ ਲਿਆ ਸਹੀ ਹੈ ਨਾ ਜਿਹਨਾਂ ਨੂੰ ਨੁਕਸਾਨ ਤੇ ਹਨ ਜਿਹਨੇ ਠੇਕੇ ਤੇ ਲਈ ਹੈ ਤਾਂ ਇਹ ਠੇਕੇ ਵਾਲੇ ਨੂੰ ਹੀ ਪੈਸੇ ਮਿਲਣੇ ਇਤਨਾ ਦੇ ਪਹਿਲੋਂ ਕੀ ਹੁੰਦਾ ਹੈ ਕਿ ਪਹਿਲੋਂ ਮੁਆਵਜ਼ਾ ਮਿਲਦਾ ਸੀ ਜਿਹੜਾ ਜ਼ਮੀਨ ਦਾ ਮਾਲਕ ਹੁੰਦਾ ਹੈ ਉਹ ਠੇਕੇ ਵਾਲੇ ਨੂੰ ਦੇਵੇ ਨਾ ਦੇਵੇ ਉਹ ਇਸ ਕਰਕੇ ਮਾਲਕ ਨੇ ਕਿਉਂਕਿ ਆਪਣਾ ਠੇਕਾ ਲੈ ਲਿਆ ਹਾਂ ਤੇ ਹੁਣ ਤੇ ਜੋ ਨੁਕਸਾਨ ਨਫਾ ਹੋਇਆ ਜਿਹੜਾ ਠੇਕੇ ਵਾਲਾ ਠੇਕੇ ਵਾਲਾ ਉਹ ਠੇਕੇ ਵਾਲੇ ਨੂੰ ਹੀ ਮਤਲਬ ਪੈਸੇ ਉਹ ਮਿਲਣੇ ਆ ਸਰ ਇੱਥੇ ਕੋਈ ਨਵੇਂ ਬੰਦੇ ਆਏ ਨੇ ਹਾਂ ਓਕੇ ਤੇ ਉਹਨਾਂ ਦਾ ਵੀ ਨੁਕਸਾਨ ਉਹਨਾਂ ਦੇ ਬਾਰੇ ਉਹਨਾਂ ਦਾ ਕਰ ਲੰਨੇ ਆਪਾਂ ਜਿਨ੍ਹਾਂ ਦੇ ਘਰ ਉਹ ਯਾਰ ਸਬਰ ਕਰ ਇੱਕ ਮਿੰਟ ਸਬਰ ਕਰ ਯਾਰ ਗੱਲ ਨਹੀਂ ਨਹੀਂ ਸੁਣੋ ਸੁਣੋ ਤੇਰਾ ਵਾਸਤੇ ਮੈਂ 6 ਵਜੇ ਬੜੇਪਰ ਉੱਠ ਕੇ ਘਰ ਘਰ ਤੇਰਾ ਵਾਸਤੇ ਜਿਹੜੇ ਜਿਹੜਾਂ ਦੇ ਘਰ ਇੱਥੇ ਬਣੇ ਆ ਬਿਜਲੀ ਦੇ ਮੀਟਰ ਲੱਗੇ ਆ ਉਹ ਨਾ ਉਹਨਾਂ ਦੇ ਘਰਾਂ ਦਾ ਮੌਜਾ ਮਿਲਣਾ ਠੀਕ ਹੈ ਠੀਕ ਹੈ ਠੀਕ ਹੈ ਉਹ ਗਰਦੌਰੀਆਂ ਹੋਣੀਆਂ ਉਹਨਾਂ ਨੇ ਸਪੈਸਰ ਉਹ ਤੁਸੀਂ ਨਾਲ ਹੋ ਕੇ ਕਰਾ ਲਿਓ ਹਾਂਜੀ ਹਾਂ ਹਾਂ ਉਹ ਲੋਟ ਕੀ ਕਰਨ ਤੇ ਕਰੇ ਕਰੇਗਾ ਸ਼ਾਂਜੂ ਕਿਹੜੀ ਜਗ੍ਹਾ ਕਿਸਾਮੀਓ ਮਾਰ ਮਿਲਦਾ ਚਲੋ ਪਿੰਡ ਇਹ ਖਤਾਨਾ ਪਿੰਡ ਨਾਲ ਵੀ ਚੂਰੇ ਕੋਈ ਗੱਲ ਨਹੀਂ ਕੋਈ ਨਹੀਂ ਪਾਣੀ ਪੀ ਸਾਰੇ ਦੇ ਉਹ ਸਨ ਤੇ ਨਹੀਂ ਦੇਖ ਬਈ ਕੋਈ ਗੱਲ ਨਹੀਂ ਭਾਈ ਤੂੰ ਪੁੱਤ ਝੋਕ ਲਿਆ ਕੋਈ ਗੱਲ ਨਹੀਂ ਨਹੀਂ ਲੈ ਲੈ ਮੇਰੇ ਵੀਰ ਭਾਈ ਯਾਰ ਬਣਾ ਬਣਾ ਨਰ ਭੈਜੋ ਯਾਰ ਮੇਰਾ ਵੀਰ ਭੈਜੋ ਸਾਰੇ ਭੈਜੋ ਸਾਰੇ ਭੈਜੋ ਮੈਂ ਵੀਰ ਇਹ ਪੈਨੇ ਨਾਲ ਬਸੀ ਹੈ ਨਾ ਪਾਣੀ ਦੇ ਲੱਗਦੇ ਇਹ ਜਕਰੋ ਬਸੀ ਹੈ ਜਕਰੋ ਹੋਇਆ ਜਕਰੋ ਰ ਆ ਬੰਡ ਅੱਛਾ ਅੱਛਾ ਇਹ ਨਿਕਲਦਾ ਪਿਆ ਗਾ ਪਾਣੀ ਨਹੀਂ ਪਰ ਇਹਦੀ ਇਹਦੀ ਫਿਰ ਉਹ ਉਧਰ ਹੀ ਹੋਣੀ ਆ ਨਾ ਜਿਹੜੀ ਮਰਲ ਵਗੇ ਦੌਰੀ ਹੈ ਹੈ ਇਹ ਵਖਰਾ ਰੱਖਿਓ ਇਹ ਵਖਰਾ ਗੇਸ ਹੈ ਮੋਟਰਸਾਈਕਲ ਟੁੱੜਿਆ ਹਾਂਜੀ ਮੋਟਰ ਭਾਂਡੇ ਭਾਂਡੇ ਵੀ ਇੰਨਾ ਪਾਣੀ ਆ ਗਿਆ ਪੁਲਿਸ ਨੂੰ ਅੱਪੂ ਬੜੀ ਮੁਸ਼ਕਲ ਬੱਜਿਆ ਰੇੜੇ ਰੋਡ ਦੇ ਉੱਤੇ ਲੋਕ ਸਾਰਿਆਂ ਨੂੰ ਮਿਲਿਆ ਕਿ ਨਹੀਂ ਮਿਲਿਆ ਸਾਰਿਆਂ ਨੂੰ ਮਿਲਿਆ ਅੰਦਰ ਦੇਖਿਆ ਮੈਂ ਕਿਹਾ ਮੈਨੂੰ ਮੰਤਰੀ ਸਾਹਿਬ ਨੇ ਭੇਜਿਆ ਹੈ ਟੀਮ ਲੈ ਕੇ ਸਪੈਸ਼ਲ ਤੁਹਾਡੇ ਵਾਸਤੇ ਹੋਰ ਜਾਣਾ ਤੂੰ ਸਾਰੇ ਸਪੈਸ਼ਲ ਤੁਹਾਡੇ ਵਾਸਤੇ ਜਿਹੜਾ ਮੰਤਰੀ ਸਾਹਿਬ ਨੇ ਭੇਜ ਵੀ ਇਹ ਟੀਮ ਨੂੰ ਜਿਹੜਾ ਇਸ ਪਰਿਵਾਰ ਵਿੱਚ ਲੈ ਕੇ ਜਾਓ ਬਸ ਠੀਕ ਹੈ ਪਾਣੀ ਬੜਾ ਹੋ ਗਿਆ ਯਾਰ ਮੰਤਰੀ ਸਾਹਿਬ ਸਾਰਿਆਂ ਨੂੰ ਜਿਹੜਾ ਹੈ ਨਾ ਆਪਣੇ ਸਾਡੇ ਤੋਂ ਵੱਧ ਕੇ ਦੇਖ ਰਿਹਾ ਤੁਹਾਡ ਨੂੰ ਜਿਹੜਾ ਹੈ ਦਰੀ ਤੇ ਬਿਠਾਇਆ ਜਿੰਨਾ ਚਿਰ ਤੁਸੀਂ ਨਹੀਂ ਬੈਠੇ ਮੰਤਰੀ ਸਾਹਿਬ ਖੜੇ ਰਿਹਾ ਇੱਥੇ ਮંત્રી ਸਾਹਿਬ ਜਿਹੜਾ ਜੋ ਕੁਝ ਹੋ ਸਕਦਾ ਹੈ ਤੁਹਾਡੇ ਵਾਸਤੇ ਕਰ ਰਿਹਾ ਹੈ ਹੁਣ ਤੁਹਾਡੇ ਦੇ ਵਿੱਚ ਜਿਹੜੇ ਕਾਗਜ਼ ਪੱਤਰ ਮੇਰੇ ਕੋਲ ਆਏ ਨਾ ਇਹ ਜਿ ਮਾਅਵਦੇ ਦੇ ਜਿਹੜੇ ਕਾਗਜ਼ ਨੇ ਤੁਹਾਡੇ ਇਹ ਜਿਸ ਵੇਲੇ ਹੁਣ ਮੰਤਰੀ ਸਾਹਿਬ ਨਾਲ ਆ ਕੇ ਵੀ ਆਣਾ ਨਾ ਤੁਹਾਡਾ ਪੁਟਾਰੀ ਨਾ ਤੁਹਾਡਾ ਅਸਰਬਾ ਕਰਨਾ ਤੇ ਕਿੰਨਾ ਤੁਹਾਡਾ ਨੁਕਸਾਨ ਹੋ ਗਿਆ ਜਿਹੜੀ ਤੁਸੀਂ ਜਿਹੜੇ ਉਧਰੋਂ ਯੂਪੀ ਤੋਂ ਆ ਕੇ ਤੇ ਪੈਲੀ ਲੈ ਕੇ ਬੈਠੇ ਹੋ ਤੇ ਉਹ ਜਿਹੜਾ ਪੈਲੀ ਦਾ ਮੁਆਵਜ਼ਾ ਕਹਿੰਦਾ ਵੀ ਪੈਲੀ ਦੇ ਮਾਲਕ ਨੂੰ ਜਿਹੜਾ ਕਾਸਟ ਜਿਹੜੇ ਪੈਲੀ ਚਲਾ ਕਰ ਰਿਹਾ ਕਾਸ ਉਹਨੂੰ ਮੁਆਵਜ਼ਾ ਮਿਲਣਾ ਹੈ ਉਹ ਮਿਲਣਾ ਉਸ ਵਿਲੇਜ ਜਿੱਦੇ ਤੁਹਾਡਾ ਜਿਹੜਾ ਪਟਵਾਰੀ ਤੁਹਾਡਾ ਜਿਹੜਾ ਨਾ ਐਸਟੀਮੇਟ ਲਾ ਕੇ ਤੇ ਜਿਹੜਾ ਮੰਤਰੀ ਸਾਹਿਬ ਨੂੰ ਦਿੱੰਕ ਤੇ ਇੰਨਾ ਕੁ ਮੁਆਵਜ਼ਾ ਹੋ ਗਿਆ 15 ਬੰਦੇ ਗਏ ਕੋਲੀਆਂ ਪੰਮਾਂ ਤੇ ਬਾਦਰ ਪਰ ਉਹ ਇਸੜੇ ਟੈਂਟ ਆਪਣੇ ਹੱਥ ਨਾਲ ਖਰੀਦ ਕੇ ਪਠਾਨਕੋਟ ਗਏ ਮੰਤਰੀ ਸਾਹਿਬ ਦੇ ਭੇਜੇ ਉਹ ਬੰਦੇ ਗਏ ਮੈਂ ਮੰਤਰੀ ਸਾਹਿਬ ਦਾ ਮੰਡਾ ਉਹ ਭੇਜਿਆ ਉਹ ਤੁਹਾਡੇ ਜਿਹੜੇ ਨਾ ਧਰਾਂ ਦੀ ਵਿੱਚ ਟੈਂਟ ਖੁਦ ਬਣਾ ਕੇ ਸਰਪਾਲ ਲਾ ਕੇ ਤੁਹਾਨੂੰ ਸਿਰ ਧੱਕਣ ਨੂੰ ਦੇਣ ਕਿ ਕਿੱਥੋਂ ਚੱਲ ਕੇ ਆਏ ਆ ਉਹ ਕਾਰਕਿਰਤ ਉਹ ਕਹਿੰਦੇ ਤਿੰਨ ਦਿਨ ਹੋ ਗਿਆ ਸਾਨੂੰ ਚੱਲਿਆਂ ਨੂੰ ਰਾਤੀ ਉਹ 15 ਬੰਦੇ ਮੇਰੇ ਉੱਤੇ ਮਸੀਤ ਤੰਗੋਸ਼ਾ ਬੈਠੇ ਆ ਉਹਨਾਂ ਨੇ ਮੇਰੇ ਕੋਲ ਮੰਤਰੀ ਸਾਹਿਬ ਇੱਕ ਬੋਤਲ ਪਾਣੀ ਦੀ ਨਹੀਂ ਦਿੱਤੀ ਮੈਂ ਕਿਹਾ ਤੁਹਾਡਾ ਰੋਟੀ ਦਾ ਇੰਤਜ਼ਾਮ ਕਰਨਾ ਕਹਿੰਦਾ ਜੀ ਰੋਟੀਆਂ ਹੀ ਤੁਹਾਡੀ ਖਾ ਲਈ ਤੇ ਹੀ ਲੋਕਾਂ ਨੂੰ ਦੇਣਾ ਕੀ ਕੀ ਉਹ ਜਿਹੜਾ ਅਸੀਂ ਖਟਣਾ ਉੱਥੋਂ ਕੋਈ ਜੋਗੇ ਤੁਹਾਡੀ ਰੋਟੀ ਖਾ ਲਈ ਤੇ ਜੇ ਤੁਹਾਡੇ ਤੇ ਅਸੀਂ ਜਿਹੜਾ ਪ੍ਰਭੂ ਪਾ ਦੇ ਫਿਰ ਕੀ ਫਾਇਦਾ ਹੋਇਆ ਸਾਡਾ ਮੰਤਰੀ ਸਾਹਿਬ ਨੇ ਮੈਨੂੰ ਤੇ ਆਨੂ ਪ੍ਰਧਾਨ ਨੂੰ ਜਿਹੜਾ ਤੁਹਾਡੀ ਜਿਹੜੀ ਸੇਵਾ ਵਾਸਤੇ ਦਿਨ ਰਾਤ ਹਾਜ਼ਰ ਕੀਤਾ। ਅਸੀਂ 24 ਘੰਟਿਆਂ ਵਿੱਚ ਹੋਏ 4 ਜਾਂ 5 ਘੰਟੇ ਸੌਣ ਦੇ। ਤੁਹਾਡੇ ਵਾਸਤੇ ਤੁਹਾਨੂੰ ਪਤਾ ਹੈ ਨਾ ਹਰ ਇੱਕ ਚੀਜ਼ ਦੀ ਜਗ੍ਹਾ ਚੀਜ਼ ਤੁਹਾਨੂੰ ਮਿਲ ਗਈ। ਤੇ ਮੰਤਰੀ ਸਾਹਿਬ ਦਾ ਤੁਸੀਂ ਸ਼ੁਕਰੀਆ ਅਦਾ ਕਰਨਾ ਹੈ ਤੇ ਇਹੋ ਜਿਹੇ ਮੰਤਰੀ ਜਿਹੜਾ ਸਾਨੂੰ ਕਿਤੇ ਮਿਲਣੋ ਹੀ ਰਿਹਾ ਇਹੋ ਜਿਹੇ ਬੰਦਾ ਜਿਹੜਾ ਕਿਤੇ ਮਿਲਣੋ ਹੀ ਰਿਹਾ। ਉਹ ਜਿਹੜਾ ਸਾਡਾ ਪੜੀ ਪਰਿਵਾਰ ਜਿਹੜਾ ਉੱਥੇ 4 ਬੱਚੇ ਜਿਹੜੇ ਸਾਡੇ 3 ਬੱਚੇ ਤੇ ਇੱਕ ਮਾਈ ਜਿਹੜੀ ਰੁੜ ਗਈ ਮੰਤਰੀ ਸਾਹਿਬ ਅਸੀਂ ਇਹਦੇ ਘਰ ਜਾ ਕੇ ਦੇ ਦਿੱਨ 50000 ਰੁਪਏ ਉਹ ਪਰਿਵਾਰ ਨੂੰ ਦਿੱਤਾ ਨਾ ਮੰਤਰੀ ਸਾਹਿਬ ਨੇ ਅਸੀਂ ਖੁਦ ਦੇਖਿਆ ਆਪਣੇ ਹੱਥਾਂ ਨਾਲ ਪੱਖਾ ਚੁੱਕ ਕੇ ਉਹਦੀ ਟਰਾਲੀ ਵਿੱਚ ਰੱਖਦਾ ਡੀਸੀ ਸਾਹਿਬ ਆਪਣੇ ਹੱਥਾਂ ਨਾਲ ਚੁੱਕ ਕੇ ਤੇ ਉਹਦਾ ਕੰਬਲ ਜਿਹੜਾ ਉਹਦੇ ਵਿੱਚ ਰੱਖ ਲਿਆ ਮੇਰੇ ਕਹਿਣ ਦਾ ਮਤਲਬ ਇੰਨਾ ਕੁਝ ਤੁਹਾਡੇ ਨਾਲ ਕਰ ਰਹੇ ਤੁਹਾਨੂੰ ਇੰਨਾ ਪਤਾ ਨਹੀਂ ਵੀ ਇੱਥੇ ਪਾਣੀ ਆਣਾ ਹੈ ਮੰਤਰੀ ਸਾਹਿਬ ਘਰ ਨੂੰ ਚੱਲ ਗਿਆ ਤੇ ਉਹ ਬੋਰਡ ਕੇ ਬਾਅਦ ਵਿੱਚ ਕਹਿੰਦਾ ਚਲੋ ਹੁਣ ਪਾਣੀ ਕਿੱਥੇ ਆਣਾ ਇੰਨੇ 100 ਸਾਲ ਹੋ ਗਏ ਤੇ ਪਾਣੀ ਨਾ ਤੇ ਅੱਜ ਪਾਣੀ ਆਣਾ ਉਹੋ ਹੀ ਬੱਚੇ ਜਿਹੜੇ ਰਾਤੀ ਰੋੜਗੇ ਰੋੜੇ ਕੋਈ ਤੁਹਾਡੇ ਕੋ ਬਾਲਣ ਬੋਲਣਾ ਨਹੀਂ ਪਿੰਡਾਂ 'ਚ ਕਿੱਲੋ ਮਾੜਾ ਮੋਟਾ ਇੱਧਰ ਉਧਰ ਧੋਗੇ ਲੋ ਉਹ ਜ਼ਿਆਦਾਤਰ ਸਿਲੰਡਰ ਜਿਹੜੇ ਆ ਉਹ ਇਹਨਾਂ ਨੂੰ ਮਿਲਣਗੇ ਬਾਕੀ ਮੰਜੇ ਤੇ ਜਿਹੜੇ ਗੱਦੇ ਆ ਉਹ ਸਭ ਨੂੰ ਮਿਲਣਗੇ ਜਿਹੜੇ ਬੁਲਾਏ ਹੋਏ ਆ ਠੀਕ ਹੈ ਤੇ ਹੁਣ ਤੁਸੀਂ ਅ ਪਿੰਡ ਵਾਈਜ਼ ਪਿੰਡ ਵਾਈਜ਼ ਕਰ ਲਓ ਹਾਂ ਆਪਣੇ ਮਝੀਰੀ ਵਾਲੇ ਦੇ ਗੱਡੋਂ ਪਹਿਲੋਂ ਠੀਕ ਹੈ ਜੀ ਗੱਡੋਂ ਲਿਸਟ ਕਢੋ ਨਾ ਬੋਲੋ ਤੇ ਇੱਕ ਕੁਰਸੀਆਂ ਪਰੇ ਕਰ ਦਿਓ ਤੇ ਹਾਂ ਕੁਰਸੀਆਂ ਪਰੇ ਕਰ ਦਿਓ ਨਾ ਬੋਲ ਕੇ ਹਰਦੀਪ ਸਿੰਘ ਆਨੇਗਾ ਬਲਜੀਤ ਸਿੰਘ ਆ ਬਲਜੀਤ ਸਿੰਘ ਆ ਤੀਰਥ ਮੱਖਣ ਸਿੰਘ ਜੁਗਰਾਜ ਉਹ ਨਹੀਂ ਆਇਆ ਦੋ ਬਲਵਿੰਦਰ ਸਿੰਘ ਦਾ ਹਾਂਜੀ ਉਹ ਦੋ ਨਹੀਂ ਆਇਆ ਜਗਤਾਰ ਸਿੰਘ ਨਹੀਂ ਆਇਆ ਤੇ ਬਲਜੀਤ ਸਿੰਘ ਹਾਂਜੀ ਭਜਨ ਲਾਲ ਸੋਨ ਲਾਲ ਸਾਰੇ ਆ ਮੰਜੇ ਮਝੀਰੀ ਵਾਲੇ ਦੇ ਵੀ ਕੁਝ ਚੀਜ਼ ਪਾਓ ਇਥੇ ਮਝੀਰੀ ਵਾਲੇ ਬੰਦੇ ਪਾਓ ਮਜੀਰੀ ਵਾਲੇ ਨੇ ਕੋਈ ਸਿਲੰਡਰ ਲਿਖੇ ਦੇ ਆ ਉਹ ਤੇ ਉੱਤੇ ਜਿਹੜੇ ਤਾਸ ਤੋਂ ਡੇਰੇ ਸੀਗੇ ਆਹ ਰਸਰਾ ਵਾਪਸ ਅੱਛਾ ਪਹਿਲਾਂ ਲਓ ਇੱਕ ਵਾਰੀ ਹੁਣ ਆ ਨਾ ਇਹ ਪਹਿਲਾ ਨਾ ਕਿਦਾ ਇਹ ਇਹ ਮੀਨ ਤੇਰਾ ਆਹ ਫੜ ਦੋ ਗੱਦੇ ਇਹ ਦੋ ਗੱਦੇ ਇੱਕ ਸਿਲੰਡਰ ਆਜਾ ਮੈਂ ਪੁੱਛਦਾ ਦੋ ਬਜੇ ਠੀਕ ਹੈ ਸਰ ਬੰਦੇ ਸਾਹਿਬ ਦੋ ਚੁੱਲੇ ਚਾਤਰ ਬੈਠੋ ਰੋਮਦਾਵ ਇੱਕ ਮਿੰਟ ਹੋ ਬੰਦੇ ਠਾਕੇ ਪਾਸੇ ਅੱਧਾ ਪਿੱਛੇ ਇਹਨਾਂ ਦੇ ਸਿਰ ਤੇ ਠਾਕਾ ਠਾਕਾ ਇੱਕ ਬਣਾ ਦਿਓ ਇੱਕ ਪਰੇ ਨਿਕਲੋ ਆ ਵੀ ਆ ਗਿਆ ਦੇਖੀ ਜਿੱਕੇ ਬਾਹਰ ਹੋ ਗਿਆ ਤਿਆਰ ਹੋ ਜੀ ਲੋ ਸਟ ਰੇ ਜਲਦੀ ਹੋ ਜਾਓ ਚੱਕ ਰੰਗ ਤਰਫ ਆ ਗਏ ਆ ਲੋ ਬਚਾਲੇ ਕੋ ਨਾਲ ਮੋਟਾ ਲਾਇਆ ਉਹ ਬੜਾ ਮੋਟਾ ਯੂਸਿਅਲੀ ਦੋ ਦੋ ਘਟੇ ਬੜੇ ਦੋ ਬੱਦੇ ਨਾਲ ਆ ਗਿਆ ਇੱਕ ਪਾਸੇ ਆ ਗਿਆ ਇੱਕੋ ਬੜੇ ਦਾ ਪਰ ਉਹ ਯਾਰ ਕੁਛ ਨਾ ਥੋੜਾ ਪਰ ਉਹ ਦੋ ਇਹਨਾਂ ਕਰਦੇ ਜਾਂ ਅਗਲਾ ਅਗਲਾ ਅੱਜ ਆਜੇ ਅਗਲਾ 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 ਮੋੜ ਬਣਾਓ ਚੋਟੇ ਬਣਾਓ ਆ ਕੇ ਦੇ ਰਹੇ ਉਹ ਸਾਈਡ ਤੇ ਕਰਾ ਲਓ ਯਾਰ ਨਾ ਬੰਦੇ ਬਾਕੀ ਹੋਲੀ ਆਪੜ ਆਪੜ ਆਮਡਾ ਕੋਈ ਗੱਲ ਇਹ ਪੈਂਦੀ ਆ ਨਾ ਹਾਂਜੀ ਹਾਲੋ ਹਾਲੋ ਆ ਪੜੋ ਵੀ ਕਿੰਨੇ ਹੋ ਗਏ ਐਸਾ ਗਿਆ ਜਿਆਗ ਜਾਲੀ ਦੇ ਸ਼ੇਰ ਆ ਜੀ ਕੋਈ ਹੋ ਗਈ ਹੈ ਪਰ ਦੇਖਾਓ ਯਾਰ ਬੋਲੋ ਹਾਂ ਜਾਈਆਂ ਨਹੀਂ ਰੁਕੀਓ ਸਾਰੇ ਨਾ ਟ੍ਰੋਫੀ ਹਾਂਜੀ ਕਰੋ ਕੀ ਕਰੀਏ ਜੋ ਜੋ ਲੋਕਾਂ ਨੂੰ ਐਡ ਵੀ ਕਰ ਦਿਓ ਕਰਾ ਕਰਾ ਅਜਿਹਾ ਨਹੀਂ ਮਹੀਰ ਮੁਜੀ ਵੀ ਨਿਕਲ ਗਏ ਜੀ ਗਰੁੱਪ 4 ਲਈ ਹੁੰਦੇ ਨਾ ਸਾਰੇ ਲੈਣੇ ਆਹੋ ਮੈਂ ਖੜੇ ਕਿਤੇ ਸਾਰੇ ਕੁਝ ਕਹਤਾ ਸਾਰੇ ਰੋਕ ਦੇ ਨਾ ਇਹ ਦੇਈਏ ਤੇ ਮੁਰੇ ਨੂੰ ਅੱਜ ਤੱਕ ਲਈਏ ਗਰੁੱਪ ਨੀ ਮੈਂ ਸਾਰੇ ਨਾਲ ਲਈ ਹੈ ਨਾ ਸਾਰੇ ਨਾਲ ਸਾਰੇ ਆਈਏਗੇ 2 ਵਜੇ ਮਿਕਸ ਹੋ ਜਾਣਾ ਅੱਜ ਜਿਹੜਾ ਹੈਗਾ ਮਾਰ ਪਰਵਾਗੀਤ ਖੇਤਾਂ ਨੂੰ ਸਮਾਨ ਤੁਹਾਡੇ ਵੱਲੋਂ ਵੰਡਿਆ ਜਾ ਰਿਹਾ ਹੈ ਇਸ ਬਾਰੇ ਡਿਟੇਲ ਦੱਸ ਦਿਓ ਅੱਜ ਮੇਰੀ ਵਿਧਾਨ ਸਭਾ ਦੇ ਸੈਂਕੜੇ ਪਰਿਵਾਰਾਂ ਨੂੰ ਸੈਂਕੜੇ ਪਰਿਵਾਰਾਂ ਨੂੰ ਜਿਹੜੀ ਉਹ ਰਾਹਸਮਗਰੀ ਵੰਡੀ ਗਈ ਆ ਔਰ ਇਸ ਰਾਸਮਗਰੀ ਦੇ ਅੰਦਰ ਜਿਹੜੀ ਪਹਿਲੋ ਅਸੀਂ ਖਾਣ ਪੀਣ ਦੀਆਂ ਵਸਤੂਆਂ ਵੰਡੀਆਂ ਨੇ ਲਗਾਤਾਰ 8-10 ਦਿਨ 12 ਦਿਨ ਤੇ ਅੱਜ ਅਸੀਂ 400 ਗੱਦਾ 200 ਫੋਲਡਿੰਗ ਮੰਜਾ 100 ਸਿਲੰਡਰ ਤੇ ਮੱਛਰਦਾਨੀਆਂ ਉਹ ਇੱਥੇ ਵੰਡੀਆਂ ਨੇ ਔਰ ਇਹ ਉਹਨਾਂ ਪਰਿਵਾਰਾਂ ਨੂੰ ਵੰਡੀਆਂ ਨੇ ਜਿਹਨਾਂ ਪਰਿਵਾਰਾਂ ਦਾ ਪਾਣੀ ਦੇ ਅੰਦਰ ਘਰ ਡੁੱਲ ਗਏ ਜਿਨ੍ਹਾਂ ਪਰਿਵਾਰਾਂ ਦੇ ਪਾਣੀ ਦੇ ਅੰਦਰ ਸਾਰਾ ਸਮਾਨ ਭਿੱਜ ਗਿਆ ਜਿਨ੍ਹਾਂ ਪਰਿਵਾਰਾਂ ਦੇ ਪਾਣੀ ਦੇ ਅੰਦਰ ਮੰਜੇ ਖਰਾਬ ਹੋ ਗਏ ਸੋ ਇਹ ਜਿਹੜਾ 400 ਗੱਦਾ ਔਰ ਜਿਹੜਾ 200 ਫੋਲਡਿੰਗ ਮੰਜਾ 100 ਸਿਲੰਡਰ ਤੇ ਮਛਰਦਾਨੀਆਂ ਦਿੱਤੀਆਂ ਗਈਆਂ ਨੇ ਸੋ ਲਗਾਤਾਰ ਲਗਾਤਾਰ ਜਿਹੜੇ ਵੱਖ-ਵੱਖ ਜਦੋਂ ਲੋਕਾਂ ਚ ਜੰਨੇ ਆ ਤੇ ਵੱਖ-ਵੱਖ ਲੋੜਾਂ ਜਿਹੜੀਆਂ ਲੋਕਾਂ ਚ ਉੱਪਰ ਦੀ ਆ ਰਿਆ ਸੀ ਘਰਾਂ ਚ ਜਦੋਂ ਗਏ ਆ ਤੇ ਲੋਕਾਂ ਨੇ ਦੱਸਿਆ ਵੀ ਸਾਡਾ ਸਾਡੇ ਮੰਜੇ ਰੁੜ ਗਏ ਆ ਨਾਲ ਫਿਰ ਜੇ ਕਿਸੇ ਦਾ ਬੈੱਡ ਬਚ ਗਿਆ ਤੇ ਲੋਕਾਂ ਦੇ ਗੱਦੇ ਖਰਾਬ ਆ ਸਾਰਾ ਕੁਝ ਮਤਲਬ ਉਲੀ ਲੱਗੀ ਆ ਉਹਨਾਂ ਪਰਿਵਾਰਾਂ ਦੇ ਅੰਦਰ ਸੋ ਇਹ ਲਗਭਗ ਲਗਭਗ ਅੱਜ ਜਿਹੜਾ ਆ 150 ਪਰਿਵਾਰ ਨੂੰ ਅਸੀਂ ਜਿਹੜੇ ਇੱਕ ਇੱਕ ਪਰਿਵਾਰ ਨੂੰ ਦੋ ਦੋ ਗੱਦੇ ਦੋ ਦੋ ਦਿੱਤੇ ਆ ਉਹ ਫੋਲਡਿੰਗ ਮੰਜੇ ਇੱਕ ਇੱਕ ਸਿਲੰਡਰ ਨਾਲ ਦਿੱਤਾ ਸੋ ਰਾਹਤ ਕਾਰਜਾਂ ਦੇ ਵਿੱਚ ਜਦੋਂ ਲੋਕਾਂ ਚ ਜੰਨੇ ਆ ਤੇ ਨਵੀਆਂ ਗੱਲਾਂ ਦਾ ਪਤਾ ਲੱਗਦਾ ਮੱਛਰਦਾਨੀਆਂ ਦੀ ਲੋਕਾਂ ਨੇ ਲੋੜ ਮਹਿਸੂਸ ਕੀਤੀ ਉਹ ਵੀ ਅੱਜ ਅਸੀਂ ਇੱਥੇ ਮਤਲਬ ਲੋਕਾਂ ਨੂੰ ਦਿੱਤੀਆਂ ਸੋ ਲਗਾਤਾਰ ਜਿੱਥੇ ਸਰਕਾਰੀ ਪੱਖ ਤੋਂ ਸਰਕਾਰ ਨੇ ਗਰਦੌਰੀਆਂ ਦੇ ਹੁਕਮ ਕੀਤੇ ਆ ਕਿਹਦਾ ਘਰ ਲੁੜਿਆ ਕਿਹਦੇ ਪਸ਼ੂ ਲੁੜਿਆ ਕਿਹਦੀ ਫਸਲ ਲੁੜੀ ਆ ਕਿਹਦਾ ਚਾਰਾ ਰੁੜਿਆ ਕਿਹਦਾ ਮਕਾਨ ਟਿਆ ਕਿਹਦਾ ਮਕਾਨ ਸੈਂਮੀ ਡੈਮੇਜ ਹੋਇਆ ਸੋ ਇਹਦੀ ਆ ਗਰਦੌਰੀਆਂ ਜਿਹੜੀਆਂ ਨੇ ਉਹ ਦੌਰ ਪੈ ਰਹੀ ਹੈ ਹੁਣ ਅੱਜ ਤੋਂ ਪਿੰਡਾਂ ਦੇ ਅੰਦਰ ਪਟਵਾਰੀ ਕਾਨਗੋ ਜਾਣਗੇ ਸੋ ਉਹ ਇੱਕ ਚੈਨਲ ਵੱਖਰਾ ਜਿੰਨੇ ਜਿੰਨੇ ਵੀ ਕਿਸੇ ਦੇ ਅਨੁਸਾਰ ਹੋਏਗਾ ਉਹ ਜਿਹੜਾ ਅਸੀਂ ਉੱਪਰ ਭਾਈ ਸਰਕਾਰ ਕਰੇਗੀ ਸੋ ਅੱਜ ਅਸੀਂ ਜਿਹੜਾ ਇੱਥੇ ਦਾ ਪਰਿਵਾਰਾਂ ਨੂੰ ਇਹ ਜਿਹੜਾ ਫੋਲਡਿੰਗ ਮੰਜੇ ਸਿਲੰਡਰ ਔਰ ਗੱਦੇ ਮੱਛਰਾਂ ਦੀਆਂ ਦਿੱਤੀਆਂ ਨੇ ਸੋ ਕੁਦਰਤ ਦੀ ਕ੍ਰੋਪੀ ਆ ਔਰ ਕੁਦਰਤ ਦੀ ਕ੍ਰੋਪੀ ਦੇ ਖਿਲਾਫ ਮਨੋਖ ਹਮੇਸ਼ਾ ਆਪਣੀ ਜਿੰਦ ਜਾਨ ਲਾ ਕੇ ਖੜਾ ਹੁੰਦਾ ਸੋ ਪੰਜਾਬ ਦੇ ਉਹਨਾਂ ਸੈਂਕੜੇ ਹਜ਼ਾਰਾਂ ਲੋਕਾਂ ਦਾ ਜਿਹਨਾਂ ਦੀ ਇਸ ਬਾੜ ਦੇ ਵਿੱਚ ਨੁਕਸਾਨ ਹੋਇਆ ਉਹਨਾਂ ਨੂੰ ਪਿਆਰ ਸਿਰ ਖੜੇ ਕਰਨ ਦੇ ਲਈ ਦੇਸ਼ ਉਦੇਸ਼ ਤੋਂ ਤੇ ਪੰਜਾਬ ਦੇ ਵਿੱਚੋਂ ਵੀ ਬਹੁਤ ਚੇਤਨ ਲੋਕ ਜਿਹੜੇ ਆ ਵਕ ਵਕ ਥਾਵਾਂ ਤੇ ਮਦਦ ਕਰਦੇ ਆ ਉਹਨਾਂ ਦਾ ਵੀ ਧੰਨਵਾਦ ਕੱਲ ਤੁਸੀਂ ਮੈਨੂੰ ਆਖਿਆ ਪ੍ਰਧਾਨ ਜੀ ਨੇ ਆਖਿਆ ਕੱਲ ਇਹਨਾਂ ਨੂੰ ਜਾ ਕੇ ਇਹਨਾਂ ਦੇ ਘਰ ਘਰ ਜਾ ਕੇ ਇਹ ਜਿਹੜੇ ਡਾਕੂਮੈਂਟ ਜਿਹੜੇ ਉਹ ਲਿਆਓ ਤੁਸੀਂ ਮੈਂ ਸਵੇਰੇ ਗਿਆ ਕੋਲੀਆਂ ਪੰਮਾ ਭਾਦਰ ਪਰ ਸਾਰੇ ਸੁਣ ਰਹੇ ਹੋ ਮੈਂ ਤੁਸੀਂ ਪਿੱਛੇ ਤਰਾਜ ਕਿਸੇ ਨੇ ਨਹੀਂ ਕਰਤਾ ਮੈਂ ਕੇਦੇ ਡੰਗਰ ਰੁੜ ਗਏ ਕੇਦੀਆਂ ਭੇਡਾਂ ਰੁੜ ਗੀਆਂ ਕਾਗਜ਼ ਪੱਤਰ ਉਹ ਵੀ ਅਸੀਂ ਲਿਆਂਦੇ ਆ ਮੈਂ ਕਾਗਜ਼ ਪੱਤਰ ਜਿਹੜੇ 35 ਜਿਹੜੇ ਘਰ ਹੈ ਨਾ ਸਾਡੇ ਉਹ ਪ੍ਰਧਾਨ ਜੀ ਕੋਲ ਕਾਗਜ਼ ਬਾਕੀ ਜਿਹੜੇ ਇਹਨਾਂ ਲੋਕਾਂ ਦੇ ਜਿਹਦੇ ਭੇਡਾਂ ਰੁੜਗੀਆਂ ਜਿੰਦੀਆਂ ਮੱਝਾਂ ਰੁੜਗੀਆਂ ਜਿਹਦਾ ਕੋਲ ਰੁੜ ਗਿਆ ਨਹੀਂ ਮੈਂ ਦੋ ਗੱਲਾਂ ਹਾਂਜੀ ਜੜੀਆਂ ਪਸ਼ੂ ਰੁੜ ਗਏ ਆ ਹਾਂਜੀ ਉਹਦੀਆਂ ਗਰਦੋਰੀਆਂ ਵੱਖਰੀਆਂ ਹੋਣੀਆਂ ਅੱਛਾ ਇੱਕ ਥਰ ਅੱਗੇ ਲੱਗਦਾ ਉਹ ਉਹਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਠੀਕ ਉਹ ਗਦੋਰੀਆਂ ਵੱਖਰੀਆਂ ਹੋਣਗੀਆਂ ਕੱਲ ਦੇ ਅ ਅਸੀਂ ਮੀਟਿੰਗ ਕਰਕੇ ਅਧਿਕਾਰੀਆਂ ਨੂੰ ਕਹਿ ਦਿੰਦਾ ਹਾਂਜੀ ਚਾਹੇ ਕਿਸੇ ਦੇ ਪਸ਼ੂ ਰੁੜੇ ਆ ਚਾਹੇ ਕਿਸੇ ਦਾ ਚਾਰਾ ਰੁੜਿਆ ਕਿਸੇ ਦਾ ਮਕਾਨ ਜੋ ਵੀ ਹੈ ਹਾਂਜੀ ਉਹ ਵੱਖਰਾ ਇੱਕ ਸਹਾਇਤਾ ਮਿਲਣੀ ਹੈ ਸੁਰਉ ਨਾਲ ਸਹਾਇਤਾ ਠੀਕ ਆ ਅੱਜ ਸਿਰਫ ਅਸੀਂ ਜਿਹੜੇ ਤੁਸੀਂ 35 ਘਰ ਦੱਸੇ ਸੀ ਹਾਂਜੀ ਉਹਨਾਂ ਨੂੰ ਫੋਲਡਿੰਗ ਮੰਜੇ ਤੇ ਉਹ ਜਿਹੜੇ ਗੱਦੇ ਹਾਂਜੀ ਤੇ ਸਿਲੰਡਰ ਇਹ ਅਸੀਂ ਅੱਜ ਦੇ ਰਿਆ ਠੀਕ ਹੈ ਮੁੱਖ ਮੰਤਰੀ ਜੀ ਨੇ ਕਿਹਾ ਕਿ ਜ਼ਮੀਨ ਦਾ ਮਾਲਕ ਭਾਵੇਂ ਜਿਹੜਾ ਮਰਜ਼ੀ ਹੋਵੇ ਜਿਸ ਬੰਦੇ ਨੇ ਠੇਕੇ ਤੇ ਲਈ ਹੈ ਕਾਸਟਰ ਜਿਹੜਾ ਮੁਆਵਜ਼ਾ ਉਹਨੂੰ ਮਿਲਣਾ ਠੀਕ ਹੈ ਠੀਕ ਹੈ ਜਿਹੜੇ ਜੁਪੀ ਦੇ ਸਾਥੀ ਸਾਡੇ ਇੱਥੇ ਸਬਜ਼ੀ ਦਾ ਕੰਮ ਕਰਦੇ ਆ ਬੜੀ ਮਿੱਟੀ ਦਾ ਮਿੱਟੀ ਹੋ ਕੇ ਕੰਮ ਕਰਦੇ ਹੋ ਵੀ ਉਹਨਾਂ ਦਾ ਮੁਆਵਜ਼ਾ ਉਹਨਾਂ ਨੂੰ ਮਿਲਣਾ ਜਿਨ੍ਹਾਂ ਨੇ ਉਹ ਫਸਲ ਬੀਜੀ ਹੈ ਕਿਉਂਕਿ ਮਾਲਕ ਨੇ ਤਾਂ ਠੇਕਾ ਲੈ ਲਿਆ ਉਹ ਤਾਂ ਲੈ ਲਿਆ ਸਹੀ ਹੈ ਨਾ ਜਿਹੜੇ ਨੁਕਸਾਨ ਤੇ ਹਨ ਜਿਹਨੇ ਠੇਕੇ ਦੇ ਲਈ ਹੈ ਤਾਂ ਇਹ ਠੇਕੇ ਵਾਲੇ ਨੂੰ ਹੀ ਪੈਸੇ ਮਿਲਣੇ ਆ ਇਹ ਚੰਗਾ ਇਹ ਪਹਿਲੋ ਕੀ ਹੁੰਦਾ ਹੈ ਕਿ ਪਹਿਲੋ ਮੁਆਵਜ਼ਾ ਮਿਲਦਾ ਸੀ ਜਿਹੜਾ ਜ਼ਮੀਨ ਦਾ ਮਾਲਕ ਹੁੰਦਾ ਸੀ ਉਹ ਠੇਕੇ ਵਾਲੇ ਨੂੰ ਦੇਵੇ ਨਾ ਦੇਵੇ ਉਹ ਇਸ ਕਰਕੇ ਮਾਲਕ ਨੇ ਕਿਉਂਕਿ ਆਪਣਾ ਠੇਕਾ ਲੈ ਲਿਆ ਹੈ ਨਾ ਤੇ ਹੁਣ ਤੇ ਜੇ ਨੁਕਸਾਨ ਨਫਾ ਹੋਇਆ ਜਿਹੜਾ ਠੇਕੇ ਵਾਲਾ ਠੇਕੇ ਵਾਲਾ ਉਹ ਠੇਕੇ ਵਾਲੇ ਨੂੰ ਹੀ ਮਤਲਬ ਪੈਸੇ ਉਹ ਮਿਲਣੇ ਆ। ਠੀਕ। ਸਰ ਇੱਥੇ ਕੋਈ ਨਵੇਂ ਬੰਦੇ ਆਏ ਨੇ। ਹਾਂ। ਓਕੇ। ਤੇ ਉਹਨਾਂ ਦਾ ਵੀ ਨੁਕਸਾਨ ਉਹਨਾਂ ਦੇ ਬਾਰੇ। ਉਹਨਾਂ ਦਾ ਕਰ ਲੈਣੇ ਆਪਾਂ। ਠੀਕ। ਜਿਨ੍ਹਾਂ ਦੇ ਘਰ ਉਹ ਯਾਰ ਸਬਰ ਕਰ ਇੱਕ ਮਿੰਟ ਸਬਰ ਕਰ ਯਾਰ ਗੱਲ ਨਹੀਂ। ਨਹੀਂ ਨਹੀਂ ਸੁਣੋ ਸੁਣੋ। ਤੇਰਾ ਵਾਸਤੇ ਮੈਂ 6 ਵਜੇ ਬੜੇ ਪਰ ਉੱਠ ਕੇ ਘਰ ਘਰ ਤੇਰਾ ਵਾਸਤੇ। ਜਿਹੜੇ ਜਿਹੜਾਂ ਦੇ ਘਰ ਇੱਥੇ ਬਣੇ ਆ। ਬਿਜਲੀ ਦੇ ਮੀਟਰ ਲੱਗੇ ਆ। ਉਹਨਾਂ ਨੂੰ ਉਹਨਾਂ ਦੇ ਘਰਾਂ ਦਾ ਮੌਜੂਦਾ ਮਿਲਣਾ। ਠੀਕ ਹੈ ਠੀਕ ਹੈ। ਠੀਕ ਹੈ। ਉਹ ਗਰਦੋਰੀਆਂ ਹੋਣੀਆਂ ਉਹਨਾਂ ਨੂੰ ਸਪੈਸੇ ਰੋ ਤੁਸੀਂ। ਨਾਲ ਹੋ ਕੇ ਕਰਾ ਲਿਓ ਹਾਂਜੀ ਹਾਂ ਹਾਂ ਕੋਈ ਗੱਲ ਨਹੀਂ ਕੀ ਕਰਨ ਤੇਰੇ ਘਰ ਮੇਰਾ ਸ਼ਾਂਜੂ ਕਿਹੜੀ ਜਗ੍ਹਾ ਸਮਝੋ ਮਾਰ ਮਿਲਦਾ ਸਿਰੋ ਪਿੰਡ 98 ਕੋਈ ਗੱਲ ਨਹੀਂ ਕੋਈ ਨਹੀਂ ਪਾਣੀ ਪੀ ਸਾਰੇ ਦੇ ਉਸ ਨੇ ਤੇ ਨਹੀਂ ਦੇਖ ਬਈ ਕੋਈ ਗੱਲ ਨਹੀਂ ਭਾਈ ਉਹ ਪੁੱਤ ਝੁੱਕ ਗਿਆ ਕੋਈ ਗੱਲ ਨਹੀਂ ਨਹੀਂ ਭਾਈ ਮੇਰੇ ਵੀਰ ਭਾਈ ਯਾਰ ਆਪਾਂ ਮਰ ਭੈਜੋ ਯਾਰ ਮੇਰਾ ਵੀਰ ਭੈਜੋ ਸਾਰੇ ਬੈਜੋ ਸਾਰੇ ਬੈਜੋ ਮੈਂ ਵੀਰ ਤੇ ਇਹ ਪਿੰਨੇ ਦਾ ਬਸੀ ਹੈ ਨਾ ਕਨਾਂ ਦੇ ਲੱਗਦੇ ਜਕਰੋ ਬਸੀ ਹੈ ਜਕਰੋ ਜਕਰੋ ਰਵਿੰਦਰ ਅੱਛਾ ਅੱਛਾ ਇਹ ਤੇ ਗੇੜ ਡੰਗ ਲੈ ਗਏ ਨਿਕਲਦਾ ਪਿਆ ਹੀ ਨਹੀਂ ਪਾਣੀ ਇਹਦੀ ਇਹਦੀ ਫਿਰ ਉਹ ਉਧਰ ਹੀ ਹੋਣੀ ਆ ਨਾ ਜਿਹੜੇ ਮਰਲੇ ਵਗੈਰ ਦੀ ਹੈ ਇਹ ਵੱਖਰਾ ਰੱਖਿਓ ਤੇ ਵੱਖਰਾ ਕੇਸ ਹੈ ਮੋਟਰਸਾਂ ਟੁੱੜਿਆ ਹਾਂਜੀ ਮੋਟਰ ਭਾਂਡੇ ਤੇ ਭਾਂਡੇ ਵੀ ਇੰਨਾ ਪਾਣੀ ਆ ਗਿਆ ਪੁਲਿਸ ਨੂੰ ਅੱਪੂ ਬੜੀ ਮੁਸ਼ਕਲ ਬਚਾਈ ਹੈ ਰੇੜੇ ਰੋਡ ਦੇ ਉੱਤੇ ਲੋਕ ਸਾਰਿਆਂ ਨੂੰ ਮਿਲਿਆ ਕਿ ਨਹੀਂ ਮਿਲਿਆ ਸਾਰਿਆਂ ਨੂੰ ਮਿਲਿਆ ਅੰਦਰ ਦੇਖਿਆ ਮੈਂ ਕਿਹਾ ਮੈਨੂੰ ਮੰਤਰੀ ਸਾਹਿਬ ਨੇ ਭੇਜਿਆ ਹੈ ਟੀਮ ਲੈ ਕੇ ਸਪੈਸ਼ਲ ਤੁਹਾਡੇ ਵਾਸਤੇ ਹੋਰ ਜਾਣਾ ਤੁਸੀਂ ਸਾਰੇ ਸਪੈਸ਼ਲ ਤੁਹਾਡੇ ਵਾਸਤੇ ਜਿਹੜਾ ਮੰਤਰੀ ਸਾਹਿਬ ਨੇ ਭੇਜ ਪਈ ਟੀਮ ਉਹ ਜਿਹੜਾ ਇਸ ਪਰਿਵਾਰ ਵਿੱਚ ਲੈ ਕੇ ਜਾਓ ਬਸ ਠੀਕ ਆ ਪਾਣੀ ਬੜਾ ਹੋ ਗਿਆ ਯਾਰ ਮੰਤਰੀ ਸਾਹਿਬ ਸਾਰਿਆਂ ਨੂੰ ਜਿਹੜਾ ਹੈ ਨਾ ਆਪਣੇ ਸਾਡੇ ਤੋਂ ਬੰਦ ਕੇ ਦੇਖ ਰਿਹਾ ਤੁਹਾਨੂੰ ਜਿਹੜਾ ਹੈ ਦਰੀ ਤੇ ਬਿਠਾਇਆ ਜਿੰਨਾ ਚਿਰ ਤੁਸੀਂ ਨਹੀਂ ਬੈਠੇ ਮੰਤਰੀ ਸਾਹਿਬ ਖੜੇ ਰਿਹਾ ਇਸੇ ਤਰ੍ਹਾਂ ਮંત્રી ਸਾਹਿਬ ਜਿਹੜਾ ਜੋ ਕੁਝ ਹੋ ਸਕਦਾ ਹੈ ਤੁਹਾਡੇ ਵਾਸਤੇ ਕਰ ਰਿਹਾ ਹੈ ਹੁਣ ਤੁਹਾਡੇ ਵਿੱਚ ਜਿਹੜੇ ਕਾਗਜ਼ ਪੱਤਰ ਮੇਰੇ ਕੋਲ ਆਏ ਨਾ ਇਹ ਮੁਆਵਜ਼ੇ ਦੇ ਜਿਹੜੇ ਕਾਗਜ਼ ਹਨ ਤੁਹਾਡੇ ਇਹ ਜਿਸ ਵੇਲੇ ਹੁਣ ਮੰਤਰੀ ਸਾਹਿਬ ਨਾਲ ਆਖਿਆ ਵੀ ਆਣਾ ਨਾ ਤੁਹਾਡਾ ਪੁਟਾਰੀ ਨਾਲ ਤੁਹਾਡਾ ਸਰਵਾ ਕਰਨਾ ਕਿ ਕਿੰਨਾ ਤੁਹਾਡਾ ਨੁਕਸਾਨ ਹੋ ਗਿਆ ਜਿਹੜੀ ਤੁਸੀਂ ਜਿਹੜੇ ਉਧਰੋਂ ਯੂਪੀ ਤੋਂ ਆ ਕੇ ਤੇ ਪੈੜੀ ਲੈ ਕੇ ਬੈਠੇ ਹੋ ਕਿ ਉਹ ਜਿਹੜਾ ਪੈਲੀ ਦਾ ਮੁਆਵਜ਼ਾ ਕਹਿੰਦਾ ਪੈਲੀ ਦੇ ਮਾਲਕ ਨੂੰ ਜਿਹੜਾ ਕਾਸਟ ਜਿਹੜੇ ਪੈਲੀ ਚਲਾ ਕਰ ਰਿਹਾ ਕਾਸਟ ਉਹਨੂੰ ਮੁਆਵਜ਼ਾ ਮਿਲਣਾ ਹੈ ਉਹ ਮਿਲਣਾ ਉਸ ਵੇਲੇ ਜਦੋਂ ਤੁਹਾਡਾ ਜਿਹੜਾ ਪਟਵਾਰੀ ਤੁਹਾਡਾ ਜਿਹੜਾ ਨਾ ਐਸਟੀਮੇਟ ਲਾ ਕੇ ਤੇ ਜਿਹੜਾ ਮੰਤਰੀ ਸਾਹਿਬ ਨੂੰ ਤਿੰਨ ਕਿ ਇੰਨਾ ਮੁਆਵਜ਼ਾ ਹੋਊਗਾ ਕਾਸਟ 15 ਬੰਦੇ ਗਏ ਕੋਲੀਆਂ ਪੰਮਾਂ ਤੇ ਬਾਦਰ ਪਰ ਉਹ ਇਸੜੇ ਟੈਂਟ ਆਪਣੇ ਹੱਥਾਂ ਨਾਲ ਖਰੀਦ ਕੇ ਪਠਾਨਕੋਟ ਗਏ ਮંત્રી ਸਾਹਿਬ ਦੇ ਭੇਜੇ ਉਹ ਬੰਦੇ ਕਿ ਮੈਂ ਮੰਤਰੀ ਸਾਹਿਬ ਦਾ ਮੰਡਾ ਉਹ ਭੇਜਿਆ ਉਹ ਤੁਹਾਡੇ ਜਿਹੜੇ ਨਾ ਥਰਾਂ ਦੀ ਵਿੱਚ ਟੈਂਟ ਖੁਦ ਬਣਾ ਕੇ ਸਰਪਾਲ ਲਾ ਕੇ ਤੁਹਾਨੂੰ ਸਿਰ ਧੱਕਣ ਨੂੰ ਦੇਣ ਕਿ ਕਿੱਥੋਂ ਚੱਲ ਕੇ ਆਏ ਹੋ ਕਾਰਗਰਦ ਉਹ ਕਹਿੰਦੇ ਤਿੰਨ ਦਿਨ ਹੋ ਗਿਆ ਸਾਨੂੰ ਚੱਲਿਆਂ ਨੂੰ ਰਾਤੀ ਉਹ 15 ਬੰਦੇ ਮੇਰੇ ਉੱਤੇ ਮਸੀਤ ਤੰਗੋਸ਼ਾ ਬੈਠੇ ਉਹਨਾਂ ਨੇ ਮੇਰੇ ਕੋਲ ਮੰਤਰੀ ਸਾਹਿਬ ਇੱਕ ਬੋਤਲ ਪਾਣੀ ਦੀ ਦਿੱਤੀ ਮੈਂ ਕਿਹਾ ਤੁਹਾਡਾ ਰੋਟੀ ਦਾ ਇੰਤਜ਼ਾਮ ਕਰਨਾ ਕਹਿੰਦਾ ਜੀ ਰੋਟੀਆਂ ਹੀ ਤੁਹਾਡੀ ਖਾ ਲਈ ਤੇ ਹੀ ਲੋਕਾਂ ਨੂੰ ਦੇਣਾ ਕੀ ਕੀ ਹੋ ਉਹ ਜਿਹੜਾ ਅਸੀਂ ਖਟਣਾ ਉੱਥੋਂ ਕੋਈ ਜੋਗੇ ਤੁਹਾਡੀ ਰੋਟੀ ਖਾ ਲਈ ਤੇ ਜੇ ਤੁਹਾਡੇ ਤੇ ਅਸੀਂ ਜਿਹੜਾ ਪ੍ਰਸ਼ ਪਾ ਦੇ ਫਿਰ ਕੀ ਫਾਇਦਾ ਹੋਇਆ ਸਾਡਾ ਮੰਤਰੀ ਸਾਹਿਬ ਨੇ ਮੈਨੂੰ ਤੇ ਅਨੂ ਪ੍ਰਧਾਨ ਨੂੰ ਜਿਹੜਾ ਤੁਹਾਡੀ ਜਿਹੜੀ ਸੇਵਾ ਵਾਸਤੇ ਦਿਨ ਰਾਤ ਹਾਜ਼ਰ ਕੀਤਾ ਅਸੀਂ 24 ਘੰਟਿਆਂ ਵਿੱਚ ਹੋਏ 4 ਜਾਂ 5 ਘੰਟੇ ਸੌਣੇ ਵਾਲਟੇ ਵਾਸਤੇ ਤੁਹਾਨੂੰ ਪਤਾ ਹੈ ਨਾ ਹਰ ਇੱਕ ਚੀਜ਼ ਦੀ ਜਗ੍ਹਾ ਚੀਜ਼ ਤੁਹਾਨੂੰ ਮਿਲ ਹੀ ਜਾਂਦੀ ਹੈ ਤੇ ਮੰਤਰੀ ਸਾਹਿਬ ਦਾ ਤੁਸੀਂ ਸ਼ੁਕਰੀਆ ਅਦਾ ਕਰਨਾ ਹੈ ਤੇ ਇਹੋ ਜਿਹੇ ਮੰਤਰੀ ਜਿਹੜਾ ਸਾਨੂੰ ਕਿਤੇ ਮਿਲਣੋਂ ਹੀ ਰਿਹਾ ਇਹੋ ਜਿਹੇ ਬੰਦਾ ਜਿਹੜਾ ਕਿਤੇ ਮਿਲਣੋਂ ਹੀ ਰਿਹਾ ਹੁਣ ਜਿਹੜਾ ਸਾਡਾ ਪੜੀ ਪਰਿਵਾਰ ਜਿਹੜਾ ਉੱਥੇ ਚਾਰ ਬੱਚੇ ਜਿਹੜੇ ਸਾਡੇ ਤਿੰਨ ਬੱਚੇ ਤੇ ਇੱਕ ਮਾਈ ਜਿਹੜੀ ਰੁੜ ਗਈ ਮੰਤਰੀ ਸਾਹਿਬ ਅਸੀਂ ਇਹਦੇ ਘਰ ਜਾ ਕੇ ਜਿਸ ਦਿਨ 50000 ਰੁਪਏ ਉਹ ਪਰਿਵਾਰ ਨੂੰ ਦਿੱਤਾ ਨਾ ਮੰਤਰੀ ਸਾਹਿਬ ਨੇ ਅਸੀਂ ਖੁਦ ਦੇਖਿਆ ਆਪਣੇ ਹੱਥਾਂ ਨਾਲ ਪੱਕਾ ਚੁੱਕੇ ਦੋ ਸੀਟਾਂ ਦੇ ਉੱਤੇ ਰੱਖਦਾ ਡੀਸੀ ਸਾਹਿਬ ਆਪਣੇ ਹੱਥਾਂ ਨਾਲ ਚੁੱਕ ਕੇ ਤੇ ਉਹਦਾ ਕੰਬਲ ਜਿਹੜਾ ਉਹਦੇ ਵਿੱਚ ਰੱਖ ਲਿਆ। ਮੇਰੇ ਕਹਿਣ ਦਾ ਮਤਲਬ ਇੰਨਾ ਕੁਝ ਤੁਹਾਡੇ ਨਾਲ ਕਰ ਰਹੇ ਤੁਹਾਨੂੰ ਇੰਨਾ ਪਤਾ ਨਹੀਂ ਇੱਥੇ ਪਾਣੀ ਆਣਾ ਹੈ। ਮੰਤਰੀ ਸਾਹਿਬ ਘਰ ਨੂੰ ਚੱਲ ਗਿਆ ਤੇ ਉਹ ਬੋਰਡ ਦੇ ਬਾਅਦ ਵਿੱਚ ਕਹਿੰਦਾ ਚਲੋ ਪਾਣੀ ਕਿੱਥੇ ਆਣਾ ਇੰਨੇ 100 ਸਾਲ ਹੋ ਗਏ ਤੇ ਪਾਣੀ ਨਾ ਤੇ ਅੱਜ ਪਾਣੀ ਆਣਾ। ਉਹੋ ਹੀ ਬੱਚੇ ਜਿਹੜੇ ਰਾਤੀ ਰੂੜ ਗਏ। ਰੂੜੇ। ਕੋਈ ਤੁਹਾਡੇ ਕੋ ਬਾਲਣ ਬੁਲਾਉਣਾ ਨਹੀਂ। ਪਿੰਡਾਂ 'ਚ ਚਲੋ ਮਾੜਾ ਮੋਟਾ ਇੱਧਰ ਉਧਰ ਧੋਗੇ ਲੋਕੀ ਬਾਲਣ ਲੈ ਜਾਂਦੇ ਹਨਾ। ਤੇ ਉਹ ਜ਼ਿਆਦਾਤਰ ਸਿਲੰਡਰ ਜਿਹੜੇ ਆ ਉਹ ਇਹਨਾਂ ਨੂੰ ਮਿਲਣਗੇ। ਬਾਕੀ ਮੰਜੇ ਤੇ ਜਿਹੜੇ ਗੱਦੇ ਆ ਉਹ ਸਭ ਨੂੰ ਮਿਲਣਗੇ ਜਿਹੜੇ ਬੁਲਾਏ ਹੋਏ ਆ ਠੀਕ ਹੈ ਤੇ ਹੁਣ ਤੁਸੀਂ ਅ ਪਿੰਡ ਵਾਈਸ ਪਿੰਡ ਵਾਈਸ ਕਰ ਲਓ ਹਾਂ ਆਪਣੇ ਮਝੀਰੀ ਵਾਲੇ ਦੇ ਗੱਡੋਂ ਪਹਿਲੋਂ ਠੀਕ ਹੈ ਜੀ ਗੱਡੋਂ ਲਿਸਟ ਕਢੋ ਨਾ ਬੋਲੋ ਇਹ ਇੱਕ ਕੁਰਸੀਆਂ ਪਰੇ ਕਰ ਦਿਓ ਤੇ ਹਾਂ ਕੁਰਸੀਆਂ ਪਰੇ ਕਰ ਦਿਓ ਨਾ ਬੋਲੋ ਕਰ ਦਿਓ ਹਰਜੀ ਉਸੇ ਦਾ ਹਾਂ ਜੀ ਬਲਜੀਤ ਸਿੰਘ ਦਾ ਬਲਜੀਤ ਸਿੰਘ ਦਾ ਪੀਰਥ ਮੱਖਣ ਸਿੰਘ ਜੁਗਰਾਜ ਉਹ ਨਹੀਂ ਆਇਆ ਦੋ ਬਲਵਿੰਦਰ ਸਿੰਘ ਦਾ ਹਾਂਜੀ ਉਹ ਦੋ ਨਹੀਂ ਆਇਆ ਜਗਤਾਰ ਸਿੰਘ ਨਹੀਂ ਆਇਆ ਤੇ ਬਲਜੀਤ ਸਿੰਘ ਹਾਂਜੀ ਭਜਨ ਲਾਲ ਸੋਨ ਲਾਲ ਸਾਰੇ ਆ ਮੰਜੇ ਮਜੀਰੀ ਵਾਲੇ ਦੇ ਵੀ ਕੁਝ ਚੀਜ਼ ਪਾਓ ਇਥੇ ਮਜੀਰੀ ਵਾਲੇ ਬੰਦੇ ਇਥੇ ਪਾਓ ਮਜ਼ੀਰ ਇਹਲੇ ਨੂੰ ਕੋਈ ਸਿਲੰਡਰ ਲਿਖਿਆ ਹੋਇਆ। ਉਹ ਵੀ ਉੱਤੇ ਜਿਹੜੇ ਤਾਸ ਤੋਂ ਡੇਰੇ ਪਸੇ। ਆਹ ਰਸਰਾ ਵਾਪਸ। ਅੱਛਾ ਪਹਿਲਾਂ ਲਾ ਓ। ਇੱਕ ਵਾਰੀ ਨਾ ਲਾ। ਇਹ ਪਹਿਲਾਂ ਨਾ ਕੇ ਦਾ। ਇਹ ਦੇਖ ਹਾਂ। ਮੇਨ ਤੇਰਾ। ਆ ਫੜ।

ਇਹ ਬਣਾ ਤੂੰ ਨਿਕਲ ਇਹ ਪਰੇ ਨਿਕਲ ਅੱਜ ਆ ਗਿਆ ਦੇਖੀ ਦੇਖਿਆ ਹੋਰ ਤਿਆਰ ਹੋ ਜੀ ਜਲਦੀ ਆ ਜਲਦੀ ਤਗੜਾ ਆ ਆ ਲੋਕ ਨੂੰ ਨਾਲ ਯਾਰ ਯੂਸੀ ਲਈ ਪੂਰਾ ਨਹੀਂ ਦੋ ਦੋ ਕੱਟੇ ਪੜੇ ਦੋ ਦੋ ਦੇ ਨਾਲ ਆ ਗਿਆ ਇੱਕ ਪਾਸੇ ਬਹੁਤ ਨਾਲ ਆ ਗਿਆ ਇੱਕ ਪੜੇ ਧਾਪੜ ਪੜੇ ਯਾਰ ਕੁਛ ਹੀ ਪੜੇ ਪੜੇ ਇਹੋ ਦੋ ਇਹੋ ਕਰਦੇ ਯਾਰ ਅਗਲਾ ਅਗਲਾ ਅੱਜ ਆਜੋ ਅਗਲਾ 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 ਮੋੜ ਬਣਾਓ ਚੋਣ ਚੋਣ ਆ ਕੇ ਜਾ ਰਹੇ ਉਹ ਸੈਟ ਤੇ ਕਰਾ ਲਓ ਯਾਰ ਨਾ ਨਾ ਮੇਰਾ ਹੋ ਗਿਆ ਫਰ ਫਰ ਆਪਰ ਨਹੀਂ ਅਮੜਾ ਕੋਈ ਗੱਲ ਇਹ ਪੈਂਦੀ ਹੈ ਨਾ ਹਾਂ ਚ ਆਹ ਲੋ ਆਹ ਇਹ ਫੜੋ ਵੀ ਕਿੰਨੇ ਹੋ ਗਏ ਇਹ ਸਰ 50 50 ਦੇ ਸ਼ੇਰ ਆ ਜੀ ਆ ਗਿਆ ਜੀ ਹੋ ਗਈ ਔਰ ਦੋਗੇ ਦਿਖਾਓ ਯਾਰ ਕਰੋ ਹਾਂ ਜੀ ਕਰੋ ਕੀ ਕਰੋ ਜੋ ਜੋ ਲੋਕਾਂ ਨੂੰ ਦਿਖਾਓ ਦਿਖਾ ਦਿਖਾ ਅੱਜ ਬਾਨੀ ਮਹੀਨੇ ਵਿੱਚ ਨਿਕਲਗੇ ਜੀ ਗਰੁੱਪ 4 ਨਾਲ ਹੀ ਹੁੰਦੇ ਨਾ ਸਾਰੇ ਲੈਣੇ ਆਹੋ ਮੈਂ ਖੜੇ ਕਿਤੇ ਸਾਰੇ ਕੁੱਝ ਨੂੰ ਕਹਤਾ ਸਰ ਸਾਰੇ ਰੋਕ ਜਾਨਾ ਕੋਈ ਨਹੀਂ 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 ਤੇ ਮੁਰੇ ਅੱਜ ਤਹੀ ਇਹ ਗਰੁੱਪ 4 ਨਹੀਂ ਮੈਂ ਸਾਰੇ ਨਾਲ ਲਈ ਹੈ ਨਾ ਸਾਰੇ ਨਾਲ ਸਾਰੇ ਆਈਏ ਇਹਦੇ ਵਿੱਚ ਮਿਕਸਿੰਗ ਹੋ ਜਾਣਾ ਅੱਜ ਜਿਹੜਾ ਹੈਗਾ ਮਾਰਪੁਰਵਾ ਵਿੱਤਕ ਖੇਤਰਾਂ ਨੂੰ ਸਮਾਨ ਤੁਹਾਡੇ ਵੱਲੋਂ ਵੰਡਿਆ ਜਾ ਰਿਹਾ ਹੈ ਇਸ ਬਾਰੇ ਡਿਟੇਲ ਦੱਸ ਦਿਓ ਅੱਜ ਮੇਰੀ ਵਿਧਾਨ ਸਭਾ ਦੇ ਸੈਂਕੜੇ ਪਰਿਵਾਰਾਂ ਨੂੰ ਸੈਂਕੜੇ ਪਰਿਵਾਰਾਂ ਨੂੰ ਜਿਹੜੀ ਉਹ ਰਾਹਸਮਗਰੀ ਵੰਡੀ ਗਈ ਹੈ ਔਰ ਇਸ ਰਾਹਸਮਗਰੀ ਦੇ ਅੰਦਰ ਜਿਹੜੀ ਪਹਿਲੋ ਅਸੀਂ ਖਾਣ ਪੀਣ ਦੀਆਂ ਵਸਤੂਆਂ ਵੰਡੀਆਂ ਨੇ ਲਗਾਤਾਰ 8 10 ਦਿਨ 12 ਦਿਨ ਤੇ ਅੱਜ ਅਸੀਂ 400 ਗੱਦਾ 200 ਫੋਲਡਿੰਗ ਮੰਜਾ 100 ਸਿਲੰਡਰ ਤੇ ਮੱਛਰਦਾਨੀਆਂ ਉਹ ਇੱਥੇ ਵੰਡੀਆਂ ਨੇ ਔਰ ਇਹ ਉਹਨਾਂ ਪਰਿਵਾਰਾਂ ਨੂੰ ਵੰਡੀਆਂ ਨੇ ਜਿਹਨਾਂ ਪਰਿਵਾਰਾਂ ਦਾ ਪਾਣੀ ਦੇ ਅੰਦਰ ਘਰ ਡੁੱਲ ਗਏ ਜਿਨ੍ਹਾਂ ਪਰਿਵਾਰਾਂ ਦੇ ਪਾਣੀ ਦੇ ਅੰਦਰ ਸਾਰਾ ਸਮਾਨ ਭਿੱਜ ਗਿਆ ਜਿਨ੍ਹਾਂ ਪਰਿਵਾਰਾਂ ਦੇ ਪਾਣੀ ਦੇ ਅੰਦਰ ਮੰਜੇ ਖਰਾਬ ਹੋ ਗਏ ਸੋ ਇਹ ਜਿਹੜਾ 400 ਗੱਦਾ ਔਰ ਜਿਹੜਾ 200 ਫੋਲਡਿੰਗ ਮੰਜਾ 100 ਸਿਲੰਡਰ ਤੇ ਮੱਛਰਦਾਨੀਆਂ ਦਿੱਤੀਆਂ ਗਈਆਂ ਨੇ ਸੋ ਲਗਾਤਾਰ ਲਗਾਤਾਰ ਜਿਹੜੇ ਵੱਖ-ਵੱਖ ਜਦੋਂ ਲੋਕਾਂ ਚ ਜੰਨੇ ਆ ਤੇ ਵੱਖ-ਵੱਖ ਲੋੜਾਂ ਜਿਹੜੀਆਂ ਲੋਕਾਂ ਦੇ ਉੱਪਰ ਦੀਆਂ ਆ ਰਹੀਆਂ ਸੀ ਘਰਾਂ 'ਚ ਜਦੋਂ ਗਏ ਆ ਤੇ ਲੋਕਾਂ ਨੇ ਦੱਸਿਆ ਵੀ ਸਾਡਾ ਸਾਡੇ ਮੰਜੇ ਰੁੜ ਗਏ ਆ ਨਾਲ ਫਿਰ ਜੇ ਕਿਸੇ ਦਾ ਬੈੱਡ ਬਚ ਗਿਆ ਤੇ ਲੋਕਾਂ ਦੇ ਗੱਦੇ ਖਰਾਬ ਆ ਸਾਰਾ ਕੁਝ ਮਤਲਬ ਉੱਲੀ ਲੱਗੀ ਆ ਉਹਨਾਂ ਪਰਿਵਾਰਾਂ ਦੇ ਅੰਦਰ ਸੋ ਇਹ ਲਗਭਗ ਲਗਭਗ ਅੱਜ ਜਿਹੜਾ ਆ 150 ਪਰਿਵਾਰ ਨੂੰ ਅਸੀਂ ਜਿਹੜੇ ਇੱਕ ਇੱਕ ਪਰਿਵਾਰ ਨੂੰ ਦੋ ਦੋ ਗੱਦੇ ਦੋ ਦੋ ਦਿੱਤੇ ਆ ਉਹ ਫੋਲਡਿੰਗ ਮੰਜੇ ਇੱਕ ਇੱਕ ਸਿਲੰਡਰ ਨਾਲ ਦਿੱਤਾ ਸੋ ਰਾਹਤ ਕਾਰਜਾਂ ਦੇ ਵਿੱਚ ਜਦੋਂ ਲੋਕਾਂ ਚ ਜੰਨੇ ਆ ਤੇ ਨਵੀਆਂ ਗੱਲਾਂ ਦਾ ਪਤਾ ਲੱਗਦਾ ਮੱਛਰਦਾਨੀਆਂ ਦੀ ਲੋਕਾਂ ਨੇ ਲੋੜ ਮਹਿਸੂਸ ਕੀਤੀ ਉਹ ਵੀ ਅੱਜ ਅਸੀਂ ਇੱਥੇ ਮਤਲਬ ਲੋਕਾਂ ਨੂੰ ਦਿੱਤੀਆਂ ਸੋ ਲਗਾਤਾਰ ਜਿੱਥੇ ਸਰਕਾਰੀ ਪੱਖ ਤੋਂ ਸਰਕਾਰ ਨੇ ਗਰਦੌਰੀਆਂ ਦੇ ਹੁਕਮ ਕੀਤੇ ਆ ਕਿਹਦਾ ਘਰ ਰੁੜਿਆ ਕਿਹਦੇ ਪਸ਼ੂ ਰੁੜਿਆ ਕਿਹਦੀ ਫਸਲ ਰੁੜੀ ਆ ਕਿਹਦਾ ਚਾਰਾ ਰੁੜਿਆ ਕਿਹਦਾ ਮਕਾਨ ਟਿਆ ਕਿਹਦਾ ਮਕਾਨ ਸੈਂਮੀ ਡੈਮੇਜ ਹੋਇਆ ਸੋ ਇਹਦੀਆਂ ਗਰਦੌਰੀਆਂ ਜਿਹੜੀਆਂ ਨੇ ਉਹ ਦੌਰ ਪੈ ਰਹੀ ਹੈ ਹੁਣ ਅੱਜ ਤੋਂ ਪਿੰਡਾਂ ਦੇ ਅੰਦਰ ਪਟਵਾਰੀ ਕਾਨਗੋ ਜਾਣਗੇ ਸੋ ਉਹ ਇੱਕ ਚੈਨਲ ਵੱਖਰਾ ਜਿੰਨੇ ਜਿੰਨੇ ਵੀ ਕਿਸੇ ਦੇ ਅਨੁਸਾਰ ਹੋਏਗਾ ਉਹ ਜਿਹੜਾ ਅਸੀਂ ਪਰਪਾਈ ਸਰਕਾਰ ਕਰੇਗੀ ਸੋ ਅੱਜ ਅਸੀਂ ਜਿਹੜਾ ਇੱਥੇ ਦਾ ਪਰਿਵਾਰਾਂ ਨੂੰ ਇਹ ਜਿਹੜਾ ਫੋਲਡਿੰਗ ਮੰਜੇ ਸਿਲੰਡਰ ਔਰ ਗੱਦੇ ਮਛਰਦਾਨੀਆਂ ਦਿੱਤੀਆਂ ਨੇ ਸੋ ਕੁਦਰਤ ਦੀ ਕ੍ਰੋਪੀ ਆ ਔਰ ਕੁਦਰਤ ਦੀ ਕ੍ਰੋਪੀ ਦੇ ਖਿਲਾਫ ਮਨੋਖ ਹਮੇਸ਼ਾ ਆਪਣੀ ਜਿੰਦ ਜਾਨ ਲਾ ਕੇ ਖੜਾ ਹੁੰਦਾ ਸੋ ਪੰਜਾਬ ਦੇ ਉਹਨਾਂ ਸੈਂਕੜੇ ਹਜ਼ਾਰਾਂ ਲੋਕਾਂ ਦਾ ਜਿਨ੍ਹਾਂ ਦੀ ਇਸ ਬਾੜ ਦੇ ਵਿੱਚ ਨੁਕਸਾਨ ਹੋਇਆ ਉਹਨਾਂ ਨੂੰ ਪੈਰਾਂ ਸਿਰ ਖੜੇ ਕਰਨ ਦੇ ਲਈ ਦੇਸ਼ ਉਦੇਸ਼ ਤੋਂ ਤੇ ਪੰਜਾਬ ਦੇ ਵਿੱਚੋਂ ਵੀ ਬਹੁਤ